ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਕੀ ਹੋਇਆ ਦੋਸਤੋ, ਕੁਵੈਤ ਵਿੱਚ ਰਹਿੰਦਾ ਅਜਨੇਜਾ ਪ੍ਰਸਾਦ ਦੋਸਤੋ ਕੁਵੈਤ ਦੇ ਵਿੱਚ ਮਜ਼ਦੂਰੀ ਦਾ ਕੰਮ ਕਰਦਾ ਸੀ। ਉਹਦੇ ਗੁਆਂਢੀ ਵੱਲੋਂ ਉਸਦੀ ਧੀ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ, ਤਾਂ ਉਸਨੇ ਪੁਲਿਸ ਨੂੰ ਰਿਪੋਰਟ ਦਿੱਤੀ। ਪੁਲਿਸ ਨੇ ਉਹਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਪੁਲਿਸ ਸੀ ਜਿਹੜੀ ਉਸ ਉੱਤੇ ਕਾਰਵਾਈ ਕਰਨ ਤੇ ਨਾਕਾਮ ਸਾਬਤ ਹੋਈ। ਤਾਂ ਉਸ ਤੋਂ ਬਾਅਦ 35 ਸਾਲਾ ਅਜਨੇਜਾ ਪ੍ਰਸਾਦ ਕੁਵੈਤ ਚਲਾ ਜਾਂਦਾ। ਤਾਂ ਉਹ ਦਸੰਬਰ ਦੀ 6-7 ਤਰੀਕ ਨੂੰ ਕੁਵੈਤ ਤੋਂ ਵਾਪਸ ਆਉਂਦਾ ਤੇ ਕੁਵੈਤ ਤੋਂ ਵਾਪਸ ਆ ਕੇ ਉਹ ਉਸ ਵਿਅਕਤੀ ਦਾ ਮਰਡਰ ਕਰ ਦਿੰਦਾ। ਉਸ ਟਾਈਮ ਉਹ ਜਿਹੜਾ ਵਿਅਕਤੀ ਹੁੰਦਾ ਜਿਸ ਨੇ ਉਸਦੀ ਧੀ ਦਾ ਸ਼ੋਸ਼ਣ ਕੀਤਾ ਸੀ, ਉਹ ਰਾਤ ਦੇ ਟਾਈਮ ਸੁੱਤਾ ਪਿਆ ਹੁੰਦਾ ਅਤੇ ਸੁੱਤੇ ਪਏ ਦੇ ਸਿਰ ਦੇ ਵਿੱਚ ਉਹ ਤੇਜ਼ਧਾਰ ਹਥਿਆਰ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਅਤੇ ਉਸ ਤੋਂ ਬਾਅਦ ਉਹ ਵਿਅਕਤੀ ਇੱਥੋਂ ਫਰਾਰ ਹੋ ਜਾਂਦਾ। ਸਵੇਰ ਵੇਲੇ ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਮੌਕੇ 'ਤੇ ਪਹੁੰਚਦੀ ਹੈ। ਪੁਲਿਸ ਨੂੰ ਇਹ ਪਤਾ ਨਹੀਂ ਹੁੰਦਾ ਵੀ ਕਤਲ ਕਿਸ ਨੇ ਤੇ ਕਦੋਂ ਕੀਤਾ, ਕਿਉਂਕਿ ਉਹ ਵਿਅਕਤੀ ਇੱਥੋਂ ਫਰਾਰ ਹੋ ਕੇ ਸਿੱਧਾ ਕੁਵੈਤ ਚਲਾ ਜਾਂਦਾ। ਉਸ ਤੋਂ ਬਾਅਦ ਉਹ ਖੁਦ ਵੀਡੀਓ ਕਾਲ ਕਰਦਾ, ਤਾਂ ਉਹ ਵੀਡੀਓ ਕਾਲ ਦੇ ਵਿੱਚ ਦੱਸਦਾ ਵੀ ਇਸ ਵਿਅਕਤੀ ਨੇ ਮੇਰੀ ਧੀ ਦਾ ਸ਼ੋਸ਼ਣ ਕੀਤਾ ਸੀਗਾ, ਇਸ ਕਰਕੇ ਕਾਨੂੰਨ ਨੇ ਇਹਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ, ਤਾਂ ਮੈਂ ਆਪਣੇ ਵੱਲੋਂ ਇਸ ਨੂੰ ਹੁਣ ਸਜ਼ਾ ਦੇ ਦਿੱਤੀ ਹੈ, ਮੈਂ ਇਸ ਦਾ ਕਤਲ ਕੀਤਾ ਤੇ ਉਹ ਖੁਦ ਵੀਡੀਓ ਕਾਲ ਦੇ ਵਿੱਚ ਮੰਨ ਜਾਂਦਾ। ਇਸ ਤੋਂ ਬਾਅਦ ਪੁਲਿਸ ਨੇ ਉਸ ਵਿਅਕਤੀ ਉੱਤੇ ਕਤਲ ਦਾ ਮਾਮਲਾ ਜਿਹੜਾ ਦਰਜ ਕਰ ਲਿਆ। ਦੋਸ਼ੀ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਜਲਦ ਕਰਨ ਦੇ ਲਈ ਉਹਨਾਂ ਨੇ ਮੁਹਿੰਮ ਆ ਜਿਹੜੀ ਸ਼ੁਰੂ ਕਰ ਦਿੱਤੀ ਆ। ਦੋਸਤੋ, ਕਈ ਵਾਰ ਬੰਦਾ ਅਪਰਾਧ ਤਾਂ ਕਰ ਲੈਂਦਾ, ਪਰ ਉਹ ਬਚਣ ਦੀ ਕੋਸ਼ਿਸ਼ ਕਰਦਾ, ਪਰ ਕਹਿੰਦੇ ਹੁੰਦੇ ਨੇ ਵੀ ਜੇ ਕੋਈ ਬੰਦਾ ਅਪਰਾਧ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿਵੇਂ ਨਾ ਕਿਵੇਂ ਕਰਕੇ ਉਹਨੂੰ ਪਰਮਾਤਮਾ ਜ਼ਰੂਰ ਸਜ਼ਾ ਦਿੰਦਾ। ਜੇਕਰ ਉਸ ਵਿਅਕਤੀ ਦੀ ਧੀ ਨਾਲ ਕਿਸੇ ਨੇ ਕੋਈ ਗਲਤ ਕੀਤਾ ਸੀ ਤਾਂ ਹੀ ਉਸ ਬੰਦੇ ਨੇ ਗੁੱਸੇ ਦੇ ਵਿੱਚ ਆ ਕੇ ਉਸਦਾ ਕਤਲ ਕੀਤਾ, ਨਹੀਂ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਸੀ। ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦਾ ਕਿਸੇ ਨਵੀਂ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।